ਵੀਰ ਜੀ, ਮੈਂ ਪਲੱਸ ਟੂ ਕਰ ਰਿਹਾ ਕਮਰਸ ਨਾਲ, ਮੈਂ ਕੰਪਿਊਟਰ ਲਾਈਨ 'ਚ ਜਾਣਾ, ਕੀ ਕਰਨਾ, ਨੌਲੇਜ ਦਿਓ। ਦੇਖੋ, ਤੁਸੀਂ ਕਮਰਸ ਕਰ ਰਹੇ ਹੋ, ਚਾਹੇ ਬੀਏ ਕਰ ਰਹੇ ਹੋ, ਚਾਹੇ ਬੀਬੀਏ ਕਰ ਰਹੇ ਹੋ, ਜੋ ਵੀ ਕਰ ਰਹੇ ਹੋ, ਲਾਈਨ ਨਾਲ ਕੋਈ ਫਰਕ ਨਹੀਂ ਬਣਦਾ। ਤੁਹਾਡੀ Skills ਜਿਹੜੀ ਆ ਮੈਟਰ ਕਰਨਗੇ। ਕੰਪਨੀਆਂ ਨੇ ਤੁਹਾਡੇ ਤੋਂ ਇੰਟਰਵਿਊ ਲੈਣਾ, ਚਾਹੇ ਕੋਈ ਬੀਟੈਕ ਕਰ ਰਿਹਾ, ਚਾਹੇ ਕੋਈ ਬੀਸੀਏ ਕਰ ਰਿਹਾ। ਉਹ ਵੀ ਸੁਣ ਲਓ ਗੱਲ, ਜੇ ਤੁਹਾਡੀ ਡਿਗਰੀ ਲੈ ਕੇ ਬਾਜ਼ਾਰ 'ਚ ਤੁਰ ਪਾਓਗੇ, ਕੋਈ ਮਤਲਬ ਨਹੀਂ ਹੈਗਾ। ਤੁਹਾਨੂੰ ਇੰਟਰਵਿਊ ਕਰੈਕ ਕਰਨੇ ਪੈਣਾ, ਤੁਹਾਡੇ Skills ਤੇ ਤੁਹਾਨੂੰ ਵਰਕ ਕਰਨਾ ਚਾਹੀਦਾ। ਹਾਂ, ਤੁਸੀਂ ਕਮਰਸ ਕਰ ਰਹੇ ਹੋ, ਤੁਸੀਂ ਦੇਖੋ ਕਈ ਲਾਈਨਾਂ ਨੇ, ਵੈਬ ਡਿਵੈਲਪਮੈਂਟ ਹੈ, ਡਾਟਾ ਐਨਾਲਿਸਟ ਹੈ, ਸਾਈਬਰ ਸਿਕਿਉਰਿਟੀ ਹੈ, ਸੌਫਟਵੇਅਰ ਡਿਵੈਲਪਮੈਂਟ ਹੈ, ਮੋਬਾਈਲ ਐਪ ਡਿਵੈਲਪਮੈਂਟ ਹੈ। ਇਹਨਾਂ ਸਾਰਿਆਂ 'ਚ ਦੇਖੋ ਤੁਹਾਡਾ ਇੰਟਰਸਟ ਕਿਹੜੇ ਪਾਸੇ ਬਣਦਾ ਹੈ ਤੇ ਕਿਹੜੀ ਲੋਕੇਸ਼ਨ ਤੇ ਤੁਸੀਂ ਨੌਕਰੀ ਲੈਣਾ ਚਾਹੁੰਦੇ ਹੋ। ਫੋਰ ਐਗਜ਼ਾਮਪਲ, ਜੇ ਤੁਸੀਂ ਚੰਡੀਗੜ੍ਹ ਮੋਹਾਲੀ ਵਾਲੀ ਸਾਈਡ ਜੋਬ ਲੈਣਾ ਚਾਹੁੰਦੇ ਹੋ ਤਾਂ ਉੱਥੇ C plus plus D S A ਨਾਲ ਨੌਕਰੀ ਨਹੀਂ ਮਿਲਣੀ। ਉੱਥੇ mobile app development, web development, ਇਸ ਤਰ੍ਹਾਂ ਦੇ ਫੀਲਡ ਦੇ ਵਿੱਚ ਤੁਹਾਨੂੰ ਜਿਹੜੀ ਆ ਸਾਈਬਰ ਸਿਕਿਉਰਿਟੀ 'ਚ ਮਿਲ ਸਕਦੀ ਆ, ਤਾਂ ਇਸ ਤਰ੍ਹਾਂ ਦੇ ਫੀਲਡ ਦੇ ਵਿੱਚ ਤੁਹਾਨੂੰ ਜੋਬ ਮਿਲਣੀ ਆ। ਸੋ ਆਹ ਚੀਜ਼ ਉਹ ਕਰੋ ਤੇ ਆਪਣੇ Skills ਤੇ ਵਰਕ ਕਰਨਾ ਸਟਾਰਟ ਕਰੋ। Skills ਤੇ ਵਰਕ ਕਰੋਗੇ, ਜਿਹੜੇ ਸਟਾਰਟਅਪਸ ਨੇ ਉਹ ਤੁਹਾਡੀਆਂ ਡਿਗਰੀਆਂ ਨਹੀਂ ਦੇਖਦੀਆਂ ਤੁਸੀਂ ਕਿਹੜੇ ਬੈਕਗ੍ਰਾਉਂਡ ਤੋਂ ਆ ਰਹੇ ਹੋ। ਉਹਨਾਂ ਨੇ ਤੁਹਾਡੇ ਤੋਂ ਇੰਟਰਵਿਊ ਲੈਣਾ, ਸੋਲਵ ਕਰਾ ਕੇ ਦੇਖਣੀ ਆ ਪ੍ਰੋਬਲਮਸ ਇੰਟਰਵਿਊ ਦੇ ਵਿੱਚ। ਜੇ ਕਰ ਦੋਗੇ ਤਾਂ ਨੌਕਰੀ ਲੈ ਲਓਗੇ, ਨਹੀਂ ਕਰੋਗੇ ਤਾਂ ਨਹੀਂ ਨੌਕਰੀ ਲਓਗੇ, ਠੀਕ ਹੈ। ਹਾਂ, ਐਮਐਨਸੀ 'ਚ ਜ਼ਰੂਰ ਦਿੱਕਤ ਆ ਸਕਦੀ ਹੈ। ਐਮਐਨਸੀ ਦੇਖਦੀ ਆ ਵੀ ਬੀ ਸੀਏ ਕੀਤੀ ਹੋਣੀ ਚਾਹੀਦੀ ਆ ਜਾਂ ਬੀਟੈਕ ਕੀਤੀ ਹੋਣੀ ਚਾਹੀਦੀ ਹੈ, ਤੇ ਐਮਐਨਸੀ 'ਚ ਆਪਾਂ ਜਾਣਾ ਵੀ ਨਹੀਂ ਹੈਗਾ। ਆਪਾਂ ਸਟਾਰਟਅਪ ਨੂੰ ਟਾਰਗੇਟ ਕਰਨਾ। ਸੋ ਆਹ ਰੋਡ ਮੈਪ ਫੋਲੋ ਕਰੋ ਤੇ ਚੱਕ ਦੋ ਕੰਮ ਫਿਰ।